ਹਾਂਜੀ, ਅੱਜ ਵਾਲੀ ਵੀਡੀਓ ਦੇ ਵਿੱਚ ਬਿਲਕੁਲ ਨਾਰਮਲ ਰੇਂਜ ਦੇ ਸੂਟ ਆਉਣਗੇ ਸਾਰੇ ਹੀ। ਇਹ velvet ਦੇ ਆ ਤੇ ਇਹ Georgette ਦੇ ਵਿੱਚ ਬਾਂਦਨੀ ਸਟਾਈਲ ਸੂਟ ਬਣਿਆ ਹੋਇਆ। ਦੁਪੱਟਾ ਵੀ Georgette ਦਾ ਆਏਗਾ ਤੇ ਪੂਰਾ ਸੂਟ Georgette ਦਾ ਇਹ, ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਸ਼ਿਪਿੰਗ ਬਿਲਕੁਲ ਫ੍ਰੀ। ਇਹਦੇ ਵਿੱਚ ਨਿਊ ਨਿਊ ਕਲਰ ਆਉਂਦੇ ਰਹਿੰਦੇ ਆ, ਕਸਟਮਰ ਬਹੁਤ ਜ਼ਿਆਦਾ ਲਾਈਕ ਕਰਦੇ ਆ। ਇਹ ਵੀ Georgette ਦਾ ਸੂਟ ਹੈ ਜੀ ਤੇ ਵਰਕ ਇਹਦੇ ਉੱਪਰ। ਇਹ ਵਾਲਾ Georgette Burberry ਦੇ ਵਿੱਚ ਸੂਟ ਆਏਗੀ, ਸ਼ਰਟ ਦੇ ਉੱਪਰ ਆਰੀ ਵਰਕ ਹੈ, ਨਾਲ ਮਸਲੀਨ ਦੀ ਬਾਟਮ ਆਏਗੀ, ਨਾਲ ਦੁਪੱਟਾ ਵੀ Georgette Burberry ਦਾ, ਤੇ ਤੁਸੀਂ ਇਹਨੂੰ ਬਾਏ ਕਰ ਸਕਦੇ ਹੋ। ਸ਼ਰਟ ਦੇ ਉੱਪਰ ਵਰਕ ਆਏਗਾ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ। ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ ਇਹਨਾਂ ਦੀ। ਇਹ ਸ਼ਿਮਰ ਦੇ ਵਿੱਚ ਵਰਕ ਵਾਲੇ ਸੂਟ ਨੇ, ਨਾਲ ਦੁਪੱਟਾ, ਤੇ ਇਹ ਸਿਲਕ ਸਾਟਨ ਬਰੋਕੇਡ ਦੇ ਵਿੱਚ ਸੂਟ ਬਣਿਆ ਹੋਇਆ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ ਹੈ, ਵਿਦਆਊਟ ਦੁਪੱਟਾ ਰਹੇਗਾ। ਸ਼ਿਪਿੰਗ ਇਹਨਾਂ ਦੀ ਬਿਲਕੁਲ ਫ੍ਰੀ ਹੈ ਆਪਣੇ ਆਲ ਇੰਡੀਆ ਦੇ ਵਿੱਚ। ਤੁਸੀਂ ਕੋਈ ਵੀ ਕਲਰ ਆਰਡਰ ਕਰ ਸਕਦੇ ਹੋ ਤੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਇਹ ਵਾਲੇ ਸੂਟ ਆਉਣਗੇ ਜੀ ਪਸ਼ਮੀਨੇ ਦੇ, ਪੰਜ ਮੀਟਰ ਸੂਟ ਹੋਏਗਾ, ਵਿਦਆਊਟ ਦੁਪੱਟਾ ਰਹੇਗਾ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹਨਾਂ ਦੀ ਵੀ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਇਹ ਵੀ ਵਿਦਆਊਟ ਦੁਪੱਟਾ ਨੇ ਜੀ ਤੇ ਵਰਕ ਹੈ ਇਹਨਾਂ ਦੇ ਉੱਪਰ, ਘੇਰੇ ਦੇ ਉੱਪਰ ਵਰਕ ਆਏਗਾ। ਤੇ ਤੁਸੀਂ ਇਹਨਾਂ ਨੂੰ ਆਰਡਰ ਕਰਨ ਲਈ ਮੇਰਾ WhatsApp number ਦਿੱਤਾ ਹੁੰਦਾ, ਉਸ ਦੇ ਉੱਤੇ ਸਕਰੀਨਸ਼ਾਟ ਸੈਂਡ ਕਰਕੇ।